ਸੌ ਪਾਰ ਵਾਲਾ ਨਾਰਾ ਕੀ ਭਾਜਪਾ ਦਾ ਹਵਾ ਹੋ ਰਿਹਾ? ਇੱਕ ਪਾਸੇ ਭਾਜਪਾ ਦੀ ਆਪਣੀ ਲੀਡਰਸ਼ਿਪ ਤੇ ਭਾਜਪਾ ਦੀ ਅੰਦਰ ਦੀ ਕੋਰ ਕਮੇਟੀ ਚ ਇਹਨੂੰ ਲੈ ਕੇ ਮੰਥਨ ਚੱਲ ਰਿਹਾ ਕਿ ਚਾਰ ਸੌ ਪਾਰ ਨਹੀਂ ਜਾ ਰਹੇ, ਖਤਰਾ ਪੈਦਾ ਹੋ ਗਿਆ, ਵਿਰੋਧੀਆਂ ਦੀ ਚੁਣੌਤੀ ਹੈ ਤੇ ਅੰਦਰੋਂ ਸੰਘ ਦਾ ਵੀ ਉਵੇਂ ਸਮਰਥਨ ਨਹੀਂ ਹੈ ਕਹਿੰਦੇ ਇਸ ਵਾਰ। ਤੇ ਇੱਧਰ ਜਿਹੋ ਜੀ ਬੋਲੀ, ਸ਼ੈਲੀ, ਅੰਦਾਜ਼ ਭਾਸ਼ਣਾਂ ਚ ਆ ਗਿਆ, ਜੋ ਗਿਰਾਵਟ ਹੈ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਲਗਾਤਾਰ ਦੋ ਵਾਰ ਦੇ, ਉਹਨਾਂ ਦੀ ਬੋਲਾਂ ਚ ਆ ਗਈ। ਉਹ ਤੋਂ ਬਾਅਦ ਕਹਿੰਦੇ ਕਿ ਇਹ ਫਿਕਰ ਭਾਜਪਾ ਨੂੰ ਮਹਿਸੂਸ ਹੋ ਰਿਹਾ ਕਿ ਕੁਝ ਗੜਬੜ ਹੈ, ਪਰ ਆਪਣੀ ਗੜਬੜ ਤਾਂ ਹੈ ਹੀ ਹੈ। ਕਹਿੰਦੇ ਜੀ ਜਿਹੜੇ ਸਹਿਯੋਗੀ ਸੰਗਠਨ ਨੇ ਉਹਨਾਂ ਤੋਂ ਵੀ ਆਸ ਨਹੀਂ ਕਿ ਸੌ ਵੀ ਸੀਟਾਂ ਲੈ ਜਾਣਗੇ। ਹੁਣ ਕਹਿੰਦੇ ਇਸ ਫਾਰਮੂਲੇ ਨੇ ਜ਼ਿਆਦਾ ਲਗਭਗ ਮੌਜੂਦਾ ਚੋਣ 'ਚ ਸੌ ਸੀਟਾਂ ਤੇ ਸਹਿਯੋਗੀ ਦਲ ਚੋਣ ਲੜ ਰਹੇ ਨੇ ਤੇ ਉਹਨਾਂ 'ਚੋਂ ਕਹਿੰਦੇ ਅੱਧੀਆਂ ਵੀ ਆ ਜਾਣ, ਇਹੀ ਇਹਨਾਂ ਦੇ ਲਈ ਕਹਿੰਦੇ ਬਹੁਤ ਹੋਊਗਾ। ਉੱਥੇ ਵੀ ਇਹਨਾਂ ਲਈ ਮਿਸ਼ਨ ਚਾਰ ਸੌ ਦੇ ਵਿੱਚ ਅੜਿੱਕਾ ਹੈ। ਜਿਹਦਾ ਮੋਟਾ ਜਿਹਾ ਤਰੀਕਾ ਸਮਝਣਾ, ਬਿਹਾਰ 'ਚ ਚਾਲੀ ਚੋਂ ਤੇਈ ਸੀਟਾਂ ਉੱਤੇ ਭਾਜਪਾ ਦੀਆਂ ਸਹਿਯੋਗੀ ਪਾਰਟੀਆਂ ਲੜ ਰਹੀਆਂ, ਬਿਹਾਰ ਦੀਆਂ ਚਾਲੀ ਚੋਂ ਤੇਈ ਸੀਟਾਂ ਤੇ। ਹੁਣ ਉੱਥੇ ਹਾਲਤ ਕੀ ਹੈ ਕਿ ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਰਾਮਵਿਲਾਸ ਪਾਸਵਾਨ ਦੇ ਮੁੰਡੇ ਚਿਰਾਗ ਪਾਸਵਾਨ ਨਾਲ ਨਹੀਂ ਬਣਦੀ, ਫਿਰ ਗੱਲ ਕਿਵੇਂ ਬਣੂਗੀ ਜੀ? ਬਿਹਾਰ ਮਤਲਬ ਚਿਰਾਗ ਪਾਸਵਾਨ ਪੰਜ ਸੀਟਾਂ ਤੇ ਚੋਣ ਲੜ ਰਿਹਾ ਹੈ ਤੇ ਦੋ ਹੋਰ ਸਹਿਯੋਗੀ ਪਾਰਟੀਆਂ ਆਰ ਐਲ ਐਮ ਐਮ ਉਹ ਚੁਣੌਤੀ ਸਾਹਮਣਾ ਕਰ ਰਹੀਆਂ ਨੇ ਹੈ। ਜਿਹੜੀ ਵੀ ਸੋਲਾਂ ਸੀਟਾਂ ਨਹੀਂ ਜਿੱਤ ਸਕਦੀ ਕਹਿੰਦੇ, ਜਿਹੜੀ ਨਿਤੀਸ਼ ਕੁਮਾਰ ਵਾਲੀ ਹੈ ਹੈ ਜੇਡੀਯੂ, ਉਹ ਕਹਿੰਦੇ ਸੋਲਾਂ ਸੀਟਾਂ ਤੇ ਚੋਣ ਲੜੀ, ਜਿੱਤ ਸਕਦੀ ਨਹੀਂ ਸੋਲਾਂ। ਸੋ ਇਸ ਲਈ ਚਾਲੀਆਂ ਚੋਂ ਤੇਈ ਤੇ ਬਿਹਾਰ ਸਹਿਯੋਗੀ ਦਲ ਲੜ ਰਹੇ ਨੇ, ਜਿੱਥੇ ਭਾਜਪਾ ਨੂੰ ਆਸ ਨਹੀਂ ਕਿ ਬੂਰ ਪਊਗਾ। ਕਰਨਾਟਕਾ ਕਰਨਾਟਕਾ 'ਚ ਲਿਆਂਦਾ ਜੀ ਕਹਿੰਦੇ ਐਚ ਡੀ ਦੇਵਗੌੜਾ, ਉਹਦੇ ਨਾਲ ਸਹਿਯੋਗ ਕਰ ਲਿਆ ਕਰਨਾਟਕਾ 'ਚ, ਪਰ ਉਹਦਾ ਮੁੰਡਾ ਸੈਕਸ ਸਕੈਂਡਲ ਵਾਲਾ ਜੋ ਮਾਮਲਾ ਸਾਹਮਣੇ ਆਇਆ, ਉਸਨੇ ਕਹਿੰਦੇ ਹਵਾ ਕੱਢਤੀ ਭਾਜਪਾ ਦੇ ਗੱਠਜੋੜ ਦੀ। ਹੁਣ ਇਹਨੂੰ ਲੱਗਦਾ ਕਿ ਇੱਥੇ ਤਾਂ ਭਾਰੀ ਨੁਕਸਾਨ ਹੋਊਗਾ। ਇਹੀ ਹਾਲਤ ਕਹਿੰਦੇ ਮਹਾਰਾਸ਼ਟਰ 'ਚ। ਮਹਾਰਾਸ਼ਟਰ ਦੇ ਵਿੱਚ ਕਹਿੰਦੇ ਜੀ ਉਹ ਨਕਲੀ ਸ਼ਿਵ ਸੈਨਾ ਹੈ, ਸਾਡੇ ਕੋਲ ਅਸਲੀ ਸ਼ਿਵ ਸੈਨਾ। ਹੁਣ ਇੱਥੇ ਅੜਤਾਲੀਆਂ ਚੋਂ ਇਕਤਾਲੀ ਸੀਟਾਂ ਮਤਲਬ ਇਹਨਾਂ ਨੂੰ ਜਿੱਤਣੀਆਂ ਨਹੀਂ ਲੱਗਦੀਆਂ ਕਿ ਸਹਿਯੋਗੀ ਦਲ ਨੇ ਜਿਹੜੇ ਸਾਡੇ ਉਹ ਜਿੱਤ ਜਾਣਗੇ। ਮਹਾਰਾਸ਼ਟਰ ਦੇ ਵਿੱਚ ਕੋਈ ਵੀ ਸਰਵੇਖਣ ਹੈ ਜਿਹੜਾ, ਉਹ ਕਹਿੰਦੇ ਅੜਤਾਲੀਆਂ ਚੋਂ ਇਕਤਾਲੀ ਸੀਟਾਂ ਇਹਨਾਂ ਨੂੰ ਦੇ ਰਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਐਨਡੀਏ ਨੇ ਇਕਤਾਲੀ ਸੀਟਾਂ ਜਿੱਤੀਆਂ ਸੀ ਇੱਥੋਂ। ਇਸ ਵਾਰ ਕਹਿੰਦੇ ਇਹਨਾਂ ਨੂੰ ਲੱਗਦਾ ਨਹੀਂ ਕਿ ਇਕਤਾਲੀ ਆ ਜਾਣਗੀਆਂ। ਕਿਹਾ ਜਾਂਦਾ ਕਿ ਸ਼ਿਵ ਸੈਨਾ ਏਕਨਾਥ ਸ਼ਿੰਦੇ ਤੇ ਐਨਸੀਪੀ ਅਜੀਤ ਪਵਾਰ ਉੱਨੀ ਸੀਟਾਂ ਚੋਂ ਕੁਝ ਵੀ ਪੱਲੇ ਨਹੀਂ ਪੈਂਦਾ ਨਜ਼ਰ ਆ ਰਿਹਾ। ਭਾਜਪਾ ਚਾਹੇ ਆਪਣਾ ਪ੍ਰਦਰਸ਼ਨ ਠੀਕ ਕਰ ਜਾਵੇ, ਪਰ ਸਹਿਯੋਗੀ ਦਲ ਇਸੇ ਤਰ੍ਹਾਂ ਦੀਆਂ ਸਥਿਤੀਆਂ ਹੋਰ ਸੀਟਾਂ ਤੇ ਵੀ ਨੇ। ਸੋ ਬਸ ਇਹ ਹੈ ਕਿ ਸਮਾਜਵਾਦੀ ਪਾਰਟੀ ਤੇ ਬਸਪਾ ਯੂਪੀ ਚ ਅੱਡੋ ਅੱਡ ਹੈ, ਉੱਥੋਂ ਭਾਜਪਾ ਨੂੰ ਆਸ ਹੈਗੀ ਹੈ।